ਆਰਨੋ ਤ੍ਰਿਪਤੇਮੇਲੇ ਮਾੜਾ ਮੋਟਾ ਮੇਰਾ ਮਕਾਨ ਨਾ ਹੋਵੇ ਮਹਿਲ ਹੋਵੇ ਮਾੜੀ ਮੋਟੀ ਮੇਰੀ ਗੱਡੀ ਨਾ ਹੋਵੇ ਬਹੁਤ ਵੱਡੀ ਹੋਵੇ ਅਥੋੜੇ ਦਿਨ ਹੋਏ ਹਰਿਆਣਾ ਬਾਰਡਰ ਤੇ ਇੱਕ ਬੜਾ ਵੱਡਾ ਸਤਸੰਗ ਸਵਾਗਤ ਸੀ ਪੰਜਾਬ ਵਿੱਚ ਪੈਂਦਾ ਉਹ ਪਿੰਡ ਮਹਾਪੁਰਸ਼ਾਂ ਦਾ ਡੇਰਾ ਵਹਿ ਗਿਆ ਮੈਨੂੰ ਕਿਹਨ ਲਗੇ ਸੰਦ ਮਸੀਹ ਜੀ ਸਾਨੂੰ ਸ਼ਰਮ ਆ ਰਹੀ ਹੈ ਮੈਂ ਕਿਉਂ ਕੋਸੀ 마ਰੂਤੀ ਗੱਡੀ ਤੇ ਆਇਓ ਉਹ ਵੀ ਮੈਂ ਆਪਣੀ ਗੱਡੀ ਨਹੀਂ ਮੰਗਾ ਸਕਿਆ ਸੀ ਅਚਾਨਕ ਦਿੱਲੀ ਤੋਂ ਮੈਨੂੰ ਆਣਾ ਪਿਆ ਖੰਡਗ ਸਾਨੂੰ ਸ਼ਰਮ ਆਈ ਐ ਸੀ ਇੰਨਾ ਪ੍ਰਚਾਰ ਕੀਤਾ ਐ ਨਹੀਂ ਸੰਗਤਾਂ ਇਕੱਠੀਆਂ ਹੋਈਆਂ ਨੇ ਕਿਸੇ ਟੁੱਟੀ ਭੱਜੀ ਗੱਡੀ ਤੇ ਤੁਸੀਂ ਆ ਗਏ ਹੋ ਮੈਂ ਕਿ ਪਹਿਲੇ ਇਹ ਦੱਸੋ ਤੁਸੀਂ ਮੈਨੂੰ ਬੁਲਾਇਆ ਹੈ ਕਿ ਗੱਡੀ ਨੂੰ ਬੁਲਾਇਆ ਹੈ ਪਹਿਲੇ ਜੇ ਤੁਸੀਂ ਗੱਡੀ ਬੁલાਣੀ ਸੀ ਤੇ ਫਿਰ ਮੈਂ ਜ਼ਰਾ ਸੋਚ ਲੈਂਦਾ ਕਿਸੇ ਹੋਰ ਕੋਲ ਚੰਗੀ ਮੰਗ ਲੈਣੀ ਸੀ ਫਿਰ ਜਾਂ ਜਿਹੜੀ ਮੇਰੇ ਕੋਲ ਮਾੜੀ ਮੋਟੀ ਸੀ ਮੈਂ ਉਹ ਲੈਣੀ ਸੀ ਪਰ ਹੁਣ ਜੇ ਮੈਨੂੰ ਬੁਲਾਇਆ ਹੈ ਤੇ ਫਿਰ ਮੇਰੀ ਗੱਲ ਕਰੋ ਛੱਡੋ ਇਸ ਮਾਰੂਤੀ ਦੀ ਗੱਲ ਪਰ ਕੀਤਾ ਕੀ ਜਾਏ ਮਨੁੱਖ ਦਾ ਹੰਕਾਰ ਤੇ ਮਨੁੱਖ ਦੀ ਮਹਾਨਤਾ ਨੂੰ ਨਾਪਦਾ ਹੈ ਬਾਹਰੋਂ ਤੇ ਹੁਣ ਬਾਹਰੋਂ ਜਿਸ ਦੇ ਕੋਲ ਜਿਤਨਾ ਜ਼ਿਆਦਾ ਹੋਵੇ ਉਹੀ ਵੱਡਾ ਸੰਤ ਹੈ ਉਹੀ ਰਾਜਨੇਤਿਕ ਹੈ ਉਹੀ ਮਨੁੱਖ ਮਹਾਨ ਹੈ ਅੰਦਰ ਦੀ ਦੁਨੀਆ ਤੋਂ ਬੇਨਿਆਜ਼ ਬੇਖਬਰ ਇਹ ਧਰਮ ਦੀ ਸਾਰੀ ਸਿੱਖਿਆ ਦੀਕਸ਼ਾ ਇਸ ਥਨ ਵਾਸਤੇ ਨਹੀਂ ਹੈ ਮਨ ਵਾਸਤੇ ਮਨ ਮਦ ਦੇਚ ਹੈ ਪਹਿਲਾ ਅਨਮਈ ਕੋਸ਼ ਫਿਰ ਪ੍ਰਾਣਮਈ ਕੋਸ਼ ਇਹਨਾਂ ਤੋਂ ਬਾਅਦ ਹੈ ਮਨਮਈ ਕੋਸ਼ ਫਿਰ ਹੈ ਵਿਗਿਆਨਮਈ ਕੋਸ਼ ਫਿਰ ਹੈ ਹਨੰਦਮਈ ਕੋਸ਼ ਇਹ ਪੰਜ ਕਵਰਿਆਂ ਦਾ ਪ੍ਰਭੂ ਨੇ ਸਾਨੂੰ ਮਕਾਨ ਦਿੱਤਾ ਹੈ ਜਿਸ ਦਾ ਧਿਆਨ ਥੋੜਾ ਅਨਮਈ ਕੋਸ਼ ਤੋਂ ਗਹਿਰਾ ਗਿਆ ਪ੍ਰਾਣਮਈ ਕੋਸ਼ ਉਸ ਮਨੁੱਖ ਦੇ ਅੰਦਰ ਸ਼ਕਤੀ ਵੱਧ ਜਾਂਦੀ ਹੈ ऐसे ਮਨੁੱਖ ਦੇ ਹੱਥਾਂ 'ਚੋ ਬਿਜਲੀ ਨਿਕਲ ਸਕਦੀ ਹੈ। ਇੱਕ ਚੰਗੇ ਆਬਿਆ ਸੀ ਵਾਸ਼ਿੰਗਟਨ ਦੇ। ਉਹ ਦਰਵਾਜ਼ੇ ਨੂੰ ਵੀ ਹੱਤ ਲਾਉਣ ਦੇ ਨ ਕਰੰਟ ਲੱਗ ਜਾਂਦਾ ਐਸਾ ਮਾਈਕ੍ਰੋਫੋਨ ਨੂੰ ਹੱਤ ਲਾਉਣ ਤੇ ਕਰੰਟ ਲੱਗ ਜਾਂਦਾ। ਕਿਸੇ ਵੀ ਲੋਹੇ ਦੀ ਚੀਜ਼ ਨੂੰ। ਪਤਾ ਡਾਕਟਰਾਂ ਨੇ ਐਸਾ ਉਹਨਾਂ ਨੂੰ ਦੱਸਿਆ। ਤੇ ਕਮ ਸੇ ਕਮ 2 ਫੀਸਦੀ ਮਨੁੱਖ ਐਸੇ ਹੁੰਦੇ ਨੇ ਜਿਨ੍ਹਾਂ ਦੇ ਅੰਦਰ ਇਹ ਬਿਜਲੀ ਜ਼ਿਆਦਾ ਹੋ ਗਈ ਹੈ ਮੈਨੂੰ ਉਹ ਕਹਿਣ ਲੱਗੇ ਮੈਂ ਕਿ ਜ਼ਿਆਦਾ ਤੇ ਨਹੀਂ ਆਉਂਦੀ ਧਿਆਨ ਉਥੇ ਚਲਾ ਜਾਂਦਾ ਹੈ ਵੱਡਾ ਧਿਆਨ ਗਹਿਰਾ ਤੁਸੀਂ ਅਭਿਆਸ ਕਰਦੇ ਹੋ ਬਾਕੀਆਂ ਦੇ ਧਿਆਨ ਗਹਿਰੇ ਨਹੀਂ ਹੁੰਦੇ ਇਹ ਪਕੜ ਇਹ ਸਮਝ ਆਦ ਕਾਲ ਤੋਂ ਯੋਗੀਆਂ ਨੂੰ ਆ ਚੁੱਕੀ ਸੀ ਇਸ ਵਾਸਤੇ ਜਦ ਵੀ ਉਹ ਜਪ ਕਰਨ ਬੈਠਦੇ ਸਨ ਜਾਂ ਤੇ ਮਿਰਗ ਛਾਲਾ ਵਿਛਾਉਂਦੇ ਸਨ ਜਾਂ ਸ਼ੇਰ ਦੇ ਖਲ ਕਿਉਂਕਿ ਚਮੜੇ ਦੇ ਚੋਂ ਕਰੰਟ ਪਾਸ ਨਹੀਂ ਆਉਂਦਾ ਅਰਥ ਹੋਣ ਤੋਂ ਬਚਾਓ ਹੁੰਦਾ ਸੀ ਅਰਥ ਨਾ ਹੋ ਜਾਏ ਇਸ ਵਾਸਤੇ ਰੱਖਦੇ ਸਨ ਨੰਗੀ ਜ਼ਮੀਨ ਤੇ ਭਜਨ ਨਹੀਂ ਕਰਦੇ ਸਨ ਐਸੇ ਕਰਕੇ ਨਹੀਂ ਕਾਨਪੁਰ ਬਾਬਾ ਮੋਹਨ ਜੀ ਦੇ ਡੇਰੇ ਸੰ ਬਾਬਾ ਸੁੰਦਰ ਸਿੰਘ ਜੀ ਅਲੀ ਬੇਗ ਵਾਲੇ ਉਹਨਾਂ ਦਾ ਸਥਾਨ ਗੁਰਦੁਆਰਾ ਕੀਰਤਨਗੜ੍ਹ ਉੱਥੇ ਮੈਂ ਇੱਕ ਸਿੰਘ ਦੇਖਿਆ ਉਹਨੂੰ ਐਸੀ ਝਰਨਾਟ ਕਰੰਟ ਲੱਗਦੇ ਗਿਰ ਜਾਂਦਾ ਸੀ ਅਰ ਚੁੱਕੇ ਬੈਠਦਾ ਨੰਗੇ ਫਰਸ਼ ਤੇ ਸੀ ਕਈ ਵਾਰ ਬੜੇ ਭੈੰਕਰ ਉਸ ਨਾਲ ਹਾਦਸੇ ਹੋਏ ਔਰ ਉਹ ਕਰੰਟ ਕਈ ਵਾਰ ਬੜਾ ਘਾਤ ਚੋਟ ਵੀ ਕਰ ਜਾਂਦਾ ਸੀ ਮੈਂ ਉਹ ਇੱਕ ਦਿਨ ਕਹਿਣ ਲੱਗਾ ਮੈਂ ਇੱਕ ਦਰੀ ਤੇ ਬੈਠਿਆ ਕਰੋ ਕਲੇਨ ਤੇ ਬੈਠਿਆ ਕਰੋ ਕਿਸੇ ਨੇ ਗਲਤ ਉਸਨੂੰ ਕਹਿ ਦਿੱਤਾ ਨੰਗੀ ਜ਼ਮੀਨ ਤੇ ਬੈਠੋ ਤੇ ਨੰਗੀ ਜ਼ਮੀਨ ਵੀ ਸੰਗਮਰਮਰ ਮਾਰਬਲ ਉਹ ਫਿਰ ਉੱਥੇ ਬੈਠਣ ਲੱਗਾ ਬਜ਼ੁਰਗ ਸੀ ਤੇ ਫਿਰ ਕਰੀਬਨ ਕਰੀਬਨ ਠੀਕ ਹੋਇਆ ਇੱਕ ਸ਼ੁਗਲ ਜੀ ਦੇ ਸਾਥੀ ਸਨੇਨਾ ਦੀ ਬਾਹ ਪਕੜ ਕੇ ਲਿਆਂਦੇ ਹੁੰਦੇ ਸਨ ਅਲਵਰ ਉਹਨਾਂ ਦੇ ਨਾਲ ਵੀ ਇਸ ਤਰ੍ਹਾਂ ਹੀ ਸੀ ਬੜੀ ਖੇਡ ਸੀ ਉਹਨਾਂ ਲਈ ਐਸਾ ਮਨੁੱਖ ਅਨਮਈ ਕੋਸ਼ ਤੋਂ ਥੋੜਾ ਗਹਿਰਾ ਹੈ ਧਿਆਨ ਗਹਿਰਾ ਹੈ ਐਸੇ ਮਨੁੱਖ ਕੋਲ ਆਮ ਮਨੁੱਖਾਂ ਨਾਲੋਂ ਕੁਝ ਜ਼ਿਆਦਾ ਸ਼ਕਤੀ ਹੁੰਦੀ ਹੈ ਧਿਆਨ ਗਹਿਰਾ ਚਲਾ ਗਿਆ ਮਨਮਈ ਕੋਸ਼ ਐਸਾ ਮਨੁੱਖ ਆਪਣੇ ਵਿਚਾਰ ਪੜਦਾ ਹੈ ਆਪਣੇ ਸੰਸਕਾਰਾਂ ਨੂੰ ਪੜਦਾ ਹੈ ਸਿਰਫ ਇਸ ਜਨਮ ਦੇ ਨਹੀਂ ਅਗਲੇ ਜਨਮ ਦੇ ਵੀ ਪੜਦਾ ਹੈ ਜਿੰਨੇ ਚਿਰ ਤੱਕ ਮਨ ਦੇ ਸੰਸਕਾਰਾਂ ਨੂੰ ਕੋਈ ਨਹੀਂ ਪੜ ਸਕਦਾ ਬੜੇ ਤੋਂ ਬੜਾ ਸਿਆਣਾ ਵੀ ਮੂਰਖ ਹੈ ਮਹਾਰਾਜ ਕਹਿੰਦੇ ਨੇ ਕਾਇਆ ਕਾਗਦ ਮਨ ਪਰਵਾਨਾ ਸਿਰਕੇ ਲੇਖ ਨਾ ਪੜੇ ਈਆਨਾ ਸਿਰ ਦੇ ਲੇਖ ਪੜਨਾ ਕੀ ਇਹ ਮਨ ਨੂੰ ਪੜਨਾ ਮਨ ਪਰਵਾਨਾ ਮਨ ਇਹ ਤੇ ਪਰਵਾਨਾ ਹੈ ਕੌਣ ਪੜਦਾ ਹੈ ਧਿਆਨ ਗਹਿਰਾ ਹੋਵੇ ਤੇ ਪੜਾਈ ਹੋਵੇ ਜਦ ਕਿਸੇ ਦਾ ਧਿਆਨ ਮਨ ਮਈ ਕੋਸ਼ ਤੇ ਚਲਾ ਜਾਂਦਾ ਹੈ ਜਨਮਾਂ ਜਨਮਾਂਤਰਾਂ ਦੇ ਉਸ ਨੂੰ ਸੰਸਕਾਰ ਦਿਖਾਈ ਦਿੰਦੇ ਨੇ ਹੋ ਸਕਦਾ ਆਪਣਾ ਪਿਛਲਾ ਜਨਮ ਵੀ ਦਿਖਾਈ ਦੇਣਾ ਚਲੋ ਅੱਜ ਸਟੇਜ ਤੇ ਮੈਂ ਪਹਿਲੀ ਵਾਰੀ ਕਹਿ ਰਿਹਾ ਬਾਬਾ ਦਰਸ਼ਨ ਸਿੰਘ ਗੰਨੂਪੁਰ ਕਾਲੇ ਫਿਰ 35 ਸਾਲ ਪਹਿਲੇ ਮਿਲਣਾ ਹੋਇਆ ਸੀ ਲੰਡਨ 에어ਪੋਰਟ ਤੇ ਮੈਂ ਟ੍ਰਾਂਟੋ ਜਾ ਰਿਹਾ ਸੀ ਖੁਸ਼ਕਿਸਮਤੀ ਉਹ ਵੀ ਜਾ ਰਿਹਾ ਸੀ ਜਿਸ ਫਲਾਈਟ ਦੀ ਟਿਕਟ ਮੇਰੇ ਕੋਲ ਸੀ ਬ੍ਰਿਟਿਸ਼ ਏਅਰਵੇਜ਼ ਦੀ ਉਹਨਾਂ ਕੋਲ ਵੀ ਹੋਈ ਸੀ ਮੈਂ ਟ੍ਰਾਂਟੋ ਜਾ ਰਿਹਾ ਸੀ ਉਹ ਵੀ ਟ੍ਰਾਂਟੋ ਜਾ ਰਿਹਾ ਪਰ ਤਿੰਨ ਘੰਟੇ ਵੇਟ ਕਰਨਾ ਸੀ ਵੇਟਿੰਗ ਰੂਮ ਦੇ ਵਿੱਚ ਅਸੀਂ ਬੈਠੇ ਹੋ ਸੀ ਟ੍ਰਾਂਜ਼ਿਟ ਲਾਜ ਦੇ ਵਿੱਚ ਮੈਨੂੰ ਕਹਿਣ ਲੱਗੇ ਮੈਂ ਥੋੜਾ ਜਿਹਾ ਅੰਦਰ ਦੇਖਿਆ ਤੁਹਾਡੇ ਨਾਲ ਮੇਰਾ ਪਿਛਲਾ ਸੰਬੰਧ ਹੈ ਮੈਂ ਕਾ ਤੁਹਾਨੂੰ ਆਪਣਾ ਪਿਛੋਕੜ ਦਿਖਾਈ ਦਿੰਦਾ ਖਿੰਡ ਗਿਉਣ ਸਾਡੇ ਸਾਹਮਣੇ ਤੇ ਮੈਂ ਸੱਚੀ ਕਹਿਣਾ ਦਿਖਾਈ ਦਿਖਾਈ ਦਿੰਦਾ ਆਪਣੀਆਂ ਪਿਛਲੀਆਂ ਬੜੀਆਂ ਗੱਲਾਂ ਦੱਸਿਆਂ ਉਹਨਾਂ ਨੇ ਫਿਰ ਬਾਅਦ ਵਿੱਚ ਇਤਨਾ ਵੀ ਦੱਸਿਆ ਬਾਬਾ ਸੁੰਦਰ ਸਿੰਘ ਅਲੀ ਬੇਗ ਨਾਲ ਵੀ ਮੈਂ ਰਿਆ ਬਾਬਾ ਅਤਰ ਸਿੰਘ ਉਹਨਾਂ ਨਾਲ ਵੀ ਮੈਂ ਰਿਆ ਦਾਸ ਦੇ ਨਾਲ ਇੱਕ ਬਾਬਾ ਲక్ష్మణ ਸਿੰਘ ਚੱਲਦੇ ਹੁੰਦੇ ਸਨ 125 ਸਾਲ ਦੇ ਹੋ ਕੇ ਗੁਜ਼ਰੇਣ ਥੋੜਾ ਹੀ ਅਰਸਾ ਹੋਇਆ ਐਥੇ ਲਖਨਊ ਦੇ ਸੀ ਉਹ ਉਹਨਾਂ ਨੂੰ ਵੀ ਜਾਣਦੇ ਸਨ ਉਸ ਜਵਾਨੀ ਦੀ ਉਮਰ ਤੋਂ ਚੜ੍ਹਦੀ ਜਵਾਨੀ ਕਹਿੰਦੇ ਕਿ ਇਹੋ ਹੀ ਸਾਧ ਹੈ ਛਾਤਾ ਲੈ ਕੇ ਸੌਣਾ ਐਥੇ ਵੀ ਆਉਂਦਾ ਸੀ ਰਾਤ ਨੂੰ ਵੀ ਛਾਤਾ ਲੈ ਕੇ ਸੌਣਾ ਕਮਰੇ 'ਚ ਸੌਣਾ ਜ਼ਮੀਨ ਤੇ ਮੰਜੇ ਪਲੰਗ ਤੇ ਨਹੀਂ ਛਾਤਾ ਕਰਕੇ ਪਹਿਲਵਾਰ ਜਦ ਸਟੇਜ ਤੇ ਬੈਠਾ ਹੁੰਦਾ ਸੀ ਛਾਤਾ ਖੋਲ ਕੇ ਬੈਠਦਾ ਸੀ ਫਿਰ ਮੈਂ ਹੱਥ ਜੋੜ ਕੇ ਕਹਿੰਦਾ ਸੀ ਮੈਂ ਕਿ ਤਿੰਨ ਚਾਰ ਆਦਮੀਆਂ ਦੀ ਜਗ੍ਹਾ ਘਿਰ ਜਾਂਦੀ ਹੈ ਤੁਸੀਂ ਛਾਤਾ ਬੰਦ ਕਰੋ ਫਿਰ ਜਦ ਤੁਸੀਂ ਸੋਹਣਾ ਹੁੰਦਾ ਖੋਲ ਲੈਣਾ ਕੰਨਗਾ ਮਸਕੀਨ ਇਹਨੂੰ ਕਹਿੰਦਾ ਸੀ ਮਸਕੀਨ ਕਿਸੇ ਨੇ ਘੰਟਾ ਬੈਠਣਾ ਕਿਸੇ ਨੇ 2 ਘੰਟਾ ਬੈਠਣਾ ਮੈਂ ਤੇ ਸਾਰੀ ਰਾਤ ਬੈਠਣਾ 4 ਵਜੇ ਸਮਾਪਤੀ ਹੁੰਦੀ ਸੀ ਉਦੋਂ ਤੱਕ ਬੈਠਾ ਫੇ ਮੈਨੂੰ ਜਦ ਕਿਦਰੇ ਨੀਂਦ ਦਾ ਝੂਠਾ ਆਂਦਾ ਤੇ ਮੈਂ ਇੱਥੇ ਹੀ ਲੈ ਲੈਣਾ ਤੇ ਉਹ ਤੋਂ ਨੀਂਦ ਦੇ ਵਿੱਚ ਕੌਣ ਛਾਤਾ ਖੋਲੇਗਾ ਮੈਂ ਤੇ ਖੋਲ ਕੇ ਰੱਖਦਾ ਨਹੀਂ ਬੰਦ ਕਰਦਾ ਖੋਲ ਕੇ ਰੱਖਦਾ ਸੀ ਸਾਰੇ ਜਾਣਦੇ ਨੇ ਅਰਦਾਸਾ ਹੋ ਜਾਣਾ ਹੁਕਮਨਾਮਾ ਹੋ ਜਾਣਾ ਫਿਰ ਬੋਲਦਾ ਸੀ ਔਰ ਕਹਿੰਦਾ ਸੀ ਜਿਨ੍ਹਾਂ ਨੇ ਜਾਣੇ ਜਾ ਹੁਣ ਸਾਡਾ ਹੀ ਟਾਈਮ ਹੈ ਸਾਡਾ ਹੀ ਵਕਤ ਹੈ ਹਰ ਜਗ੍ਹਾ ਦਾਸ ਦੇ ਨਾਲ ਵਰਮਣ ਕਰਨਾ ਸਮਾਪਤੀ ਤੋਂ ਬਾਅਦ ਬੋਲਦਾ ਸੀ ਬਾਬਾ ਕਰਤਾਰ ਸਿੰਘ ਜੀ ਗੋਵਿੰਦਵਾਲ ਸਾਹਿਬ ਦੀ ਜਿਨ੍ਹਾਂ ਨੇ ਸੇਵਾ ਕਰਾਈ ਉਹ ਵੀ ਉਹਨੂੰ ਨਹੀਂ ਰੋਕਦੇ ਸਨ ਪਟਨਾ ਸਾਹਿਬ ਸਮਾਪਤੀ ਹੋ ਜਾਂਦੀ ਸੀ ਬਾਅਦ ਵਿੱਚ ਬੈਠ ਜਾਂਦਾ ਸੀ ਬੋਲਦਾ ਹੀ ਰਹਿਣਾ ਘੰਟਾ ਦੋ ਦੋ ਘੰਟੇ ਕਈ ਵਾਰ ਕੋਈ ਵੀ ਨਹੀਂ ਆਉਂਦਾ ਸੀ ਫਿਰ ਮੈਂ ਇੱਕ ਦਿਨ ਕਹਿ ਦਿੱਤਾ ਪਟਨਾ ਸਾਹਿਬ ਦੇ ਵਿੱਚ ਮੈਂ ਤਾਂ ਇੱਕ ਵੀ ਸਰੋਤਾ ਨਹੀਂ ਬਾਬਾ ਜੀ ਕਹਿਣ ਲੱਗੇ ਆਪ ਕਥੇ ਆਪ ਸੁਣਨੇ ਹਾਂ ਆਪ ਕਹਿਣਾ ਹੈ ਆਪ ਸੁਣਨਾ ਹੈ ਜਾਓ ਤੁਸੀਂ ਜਾਓ ਇਸ ਤਰ੍ਹਾਂ ਦਾ ਮਸਪਕੀਤ ਸੀ ਉਸ ਦੇ ਪਿਛੋਕੜ ਵਾਰੇ ਵੀ ਉਹ ਜਾਣਦੇ ਸਨ ਮੈਨੂੰ ਕਹਿਣ ਲੱਗੇ ਤੁਹਾਡੇ ਨਾਲ ਚੱਲਦਾ ਮੈਂ ਕਿ ਬਹੁਤ ਮੁੱਦਤ ਤੋਂ ਚੱਲ ਰਿਹਾ ਕੁਝ ਦਿਖਾਈ ਦੇਦਾ ਸੀ ਤੇ ਆਉਣ ਜਦ ਮਨ ਦੇ ਤਲ ਤੇ ਚਲਾ ਜਾਏ ਤਾਂ ਮਨ ਦੇ ਜਿਹੜੇ ਸੰਸਕਾਰ ਪਏ ਨੇ ਜਨਮਾਂ ਜਨਮਾਂ ਅੰਤਰਾ ਮਨ ਤੇ ਗੋਡੰਮ ਹੈ ਚੇਤਨ ਮਨ ਇੱਕ ਸਟੋਰ ਹੈ ਬਹੁਤ ਵੱਡਾ ਪਤਾ ਨਹੀਂ ਕਿੰਨੇ ਜਨਮਾਂ ਦਾ ਇਹਦੇ ਚ ਸਾਜ਼ੋ ਸਮਾਨ ਪਿਆ ਕੋਈ ਇੱਕ ਜਨਮ ਦਾ ਪਿਆ ਕਦੇ ਕਦੇ ਸੁਪਨੇ ਆ ਦੇ ਰਹੇ ਹਨ ਉਹ ਪ੍ਰਗਟ ਹੁੰਦਾ ਹੈ ਗੰਦੇ ਸੁਪਨੇ ਆਉਂਦੇ ਨੇ ਭੈੜੇ ਸੁਪਨੇ ਆਉਂਦੇ ਨੇ ਇਸ ਸਟੋਰ ਦੇ ਚ ਬਹੁਤ ਕੁਝ ਗੰਦ ਪਿਆ ਹੈ ਤੇ ਇਹ ਵਿਚਾਰ ਕਿਸੇ ਵਕਤ ਫਿਰ ਕਰਾਂਗੇ ਕਿਉਂਕਿ ਸੋਈ ਆਪਣੇ ਡੰਗ ਨਾਲ ਅੱਗੇ ਜਾ ਰਹੀ ਹੈ ਐਸਾ ਮਨੁੱਖ ਇਸ ਨੂੰ ਅਸੀਂ ਅੰਤਰਿਆਮੀ ਕਹਿ ਸਕਦੇ ਆਂ ਅੰਦਰ ਦੀ ਜਾਣਣਾ ਧਿਆਨ ਇਤਨਾ ਅੰਦਰ ਚਲਾ ਗਿਆ ਉਹ ਅੰਦਰ ਦੀ ਜਾਣਦਾ ਅੰਤਰਿਆਮੀ ਧਿਆਨ ਜੋ ਇਤਨਾ ਅੰਦਰ ਚਲਾ ਗਿਆ ਹੋਰ ਗਹਿਰਾ ਚਲਾ ਗਿਆ ਚੌਥੇ ਕਮਰੇ ਵਿਗਿਆਨਮਈ ਕੋਸ਼ ਐਸਾ ਮਨੁੱਖ ਸਿੱਧ ਹੋ ਜਾਂਦਾ ਹੈ ਮੂੰਹ ਜੋ ਬੋਲੇਗਾ ਹੋ ਜਾਏਗਾ ਜੋ ਚਾਹੇਗਾ ਹੋ ਜਾਏਗਾ ਜੋ ਕਾਮਨਾ ਕਰੇਗਾ ਪੂਰੀ ਹੋ ਜਾਏਗਾ ਐਸਾ ਮਨੁੱਖ ਸਿੱਧ ਹੋ ਜਾਂਦਾ ਹੈ ਇਹ ਗੱਲ ਵੱਖਰੀ ਹੈ ਉਹ ਸਿੱਧੀਆਂ ਨੂੰ ਪ੍ਰਗਟ ਨਹੀਂ ਕਰੇਗਾ ਪ੍ਰਗਟ ਕਰਨ ਲੱਗਿਆ ਕਈ ਦਿਨਾਂ ਦੀ ਬਲਕਿ ਕਈ ਮਹੀਨਿਆਂ ਦੀ ਤਪੱਸਿਆ ਸ਼ਾਂਤ ਹੋ ਜਾਂਦੀ ਹੈ ਚਲੀ ਜਾਂਦੀ ਹੈ ਸ਼ਕਤੀ ਛੇੜ ਜਾਂਦੀ ਹੈ ਪਰ ਐਸਾ ਮਨੁੱਖ ਸਿੱਧ ਹੋਦਾ ਹੈ ਸਿੱਧ ਹੋਦਾ ਹੈ ਉਹ ਸਿੱਧ ਪੁਰਸ਼ ਹੁੰਦਾ ਹੈ لیکن ایک پنجواں کمرہ بھی ہے انندمئی گوش ਉਥੇ پہنچدیاں மனுਖ மனுਖ ਨਹੀਂ رہ ਜਾਂਦਾ மனுਖ परमात्मा ਦਾ ਰੂਪ ਹੋ ਜਾਂਦਾ ਹੈ بگਰਿਓ ਕਬੀਰਾ RAM ਦਹਾਈ ਸਾਚ ਭਇਓ ਅਨਕਥ ਹੈ ਨਾ ਜਾ ਮੈਂ ਤੇ ਸੱਚ ਹੋ ਗਿਆ ਕਬੀਰ ਕਹਿੰਦੇ ਮੈਂ ਤੇ ਸੱਚ ਦਾ ਰੂਪ ਹੋ ਗਿਆ ਹੁਣ ਮੈਂ ਸੱਚ ਸਰੂਪ ਹੋ ਗਿਆ ਸਾਚ ਭਇਓ ਮੈਂ ਸੱਚ ਹੋ ਗਿਆ ਸਾਚ ਭਇਓ ਅਨ ਕਥੇ ਨ ਜਾਇ ਇਹ ਸਾਡੇ ਸੁਣਨ ਤੇ ਮੁਨਸਰ ਹੈ ਸੁਣਨਾ ਬਾਹਰ ਮੁਖੀ ਹੈ ਤੋ ਤਬਲੇ ਦਾ ਖੜਾਕ ਰਾਗਾਂ ਦੀਆਂ ਸੁਰਾਂ ਕੰਟ ਕੋਈ ਗਹਿਰਾ ਸ੍ਰੋਤਾ ਨਹੀਂ ਹੈ ਤੋ ਇਹਦੀ ਅੰਦਰ ਦੀ ਦੁਨੀਆ 'ਚ ਕੋਈ ਤਬਦੀਲੀ ਵੀ ਨਹੀਂ ਆਉਂਦੀ ਜਿੰਨਾ ਜਿੰਨਾ ਧਿਆਨ ਗਹਿਰਾ ਜਾਂਦਾ ਜਾਏਗਾ ਕਿਤਨਾ ਜਿੰਨਾ ਅੰਦਰ ਦੀ ਅਪਵਿੱਤਰਤਾ ਨਿਕਲ ਕੇ ਸ਼ੁੱద్ధి ਹੁੰਦੀ ਜਾਏਗਾ ਇਸ ਵਾਸਤੇ ਧਰਮ ਨੂੰ ਧਿਆਨ ਸਾਧਨਾ ਕਹਿ ਹੈ ਕਹ ਅਕੇ ਅੰਦਰ ਜਾ ਸਕੇ ਤਾਂ ਯਾਤਰਾ ਮਨ ਤੋਂ ਸ਼ੁਰੂ ਕਰਨੀ ਪੈਂਦੀ ਹੈ ਮਨ ਸਰੋਤਾ ਬਣੇ ਪਏ ਇਹਨੂੰ ਸੁਣੇ ਆਪ ਕਥੇ ਆਪ ਸੁਣਨੇ ਆ ਇਹਨਾਂ ਸ਼ਲੋਕਾਂ ਦੇ ਵਿੱਚ ਮਨ ਨੂੰ ਸੰਦੇਸ਼ ਹੈ ਉਹ ਉਪਦੇਸ਼ ਹੈ ਇਹਨਾਂ ਸ਼ਲੋਕਾਂ ਦੇ ਆਧਾਰ ਤੇ ਕੁਝ ਮੈਂ ਕਹਿਣਾ ਚਾਹੁੰਦਾ ਸੀ ਪਰ ਸਮਾਂ ਆਪਣੇ ਡੰਗ ਨਾਲ ਚਲਾ ਗਿਆ ਤੁਹਾਨੂੰ ਲੇਟ ਨਾ ਕਰੀਏ ਅਖਰੀ ਵਰਤ ਆਪ ਸਰਵਨ ਕਰੋ ਇੱਕ ਦਮ ਪਿਆਰ ਵਾਲਾ ਕੋ ਸਤਨਾਮ ਸਿੱਖ ਦਾ ਹਾਂਜੀ ਉਹ ਮਹਾਂਕੀਤਾ ਸਤੁ ਕੀ ਸੀਰਾ ਤੁਧ ਗਾਜ ਇਹ ਬੁकारे ਢਿਗਲਾਏ ਗੁਰੂ ਦੀ ਸੇਵਾ ਹੈ ਤੇ ਸਫਲ ਬਸ਼ਰ ਤੇ ਉਸ ਦੇ ਚੇਤਨ ਹੋ ਕੇ ਮਨੁੱਖ ਕਰੇ ਉਹਦਾ ਚਿੱਤ ਉਸ ਵਿੱਚ ਹੋਵੇ ਜੇ ਚੇਤੇ ਨਹੀਂ ਹੈ ਤਾਂ ਫਿਰ ਚਿੱਤ ਦੀ ਦੁਨੀਆ ਬਦਲ ਨਹੀਂ ਲੈਣੇ ਕੁਝ ਵੀ ਨਹੀਂ ਠੀਕ ਹੈ ਹੱਥ ਸਫਲੇ ਹੋ ਜਾਣਗੇ ਹੱਥ ਪਵਿੱਤਰ ਹੋ ਜਾਣਗੇ ਜਿ ਕਹਿ ਲਓ ਬਾਕੀ ਅੰਦਰ ਤੇ ਗਲਾਜ਼ਤ ਬਣੀ ਰਹੇਗੀ ਕਿਉਂਕਿ ਅਜੇ ਇਸ ਸੇਵਾ ਵਿੱਚ ਮਨ ਨਹੀਂ ਹੈ ਤੇ ਸਭ ਤੋਂ ਵੱਡੀ ਸੇਵਾ ਕੀ ਹੈ ਹਰ ਕੀ ਟਹਿਲ ਕਮਾਵਣੀ ਜਪੀਏ ਪ੍ਰਭ ਕਾ ਨਾਮ ਓਦਾ ਨਾਮ ਜਪਣਾ ਸਭ ਤੋਂ ਵੱਡੀ ਸੇਵਾ ਹੈ ਇਹ ਅੰਦਰ ਦੀ ਦੁਨੀਆ ਬਦਲ ਦੇਣੀ 8 8 ਘੰਟੇ ਸਰੀਰਕ ਕਰਨ ਸੇਵਾ ਕਰਨ ਵਾਲੇ ਮੈਂ ਦੇਖੇ ਨੇ ਕਿ ਉਹਨਾਂ ਨੂੰ ਕਹਿ ਰਹੀਏ ਕਿ 8 ਮਿੰਟ ਮਾਨਸਿਕ ਸੇਵਾ ਵੀ ਕਰ ਲੋ ਜਪ ਕਰ ਲੋ ਔਖਾ ਨਹੀਂ ਕਰ ਤੇ ਔਖਾ ਕਰ ਮੂਤ ਫਿਰ ਧਿਆਨ ਨੂੰ ਅੰਦਰ ਲੈ ਜਾਣਾ ਹੋਵੇਗਾ ਤੇ ਅੰਦਰ ਤੇ ਕੁਝ ਦਿਖਾਈ ਨਹੀਂ ਦਿੰਦਾ ਕਿਵੇਂ ਲੈ ਜਾਈਏ ਸ਼ਬਦ ਦੇ ਆਸਰੇ ਤੇ ਧਿਆਨ ਨੂੰ ਅੰਦਰ ਲੈ ਜਾਣਾ ਹੈ ਸ਼ਬਦ ਦੀ ਗੂੰਜਾਰ ਅੰਦਰੋਂ ਬਾਹਰ ਕਢਣੀ ਹੈ ਇਹਨੂੰ ਗਹਿਰਾਈ ਨਾਲ ਸੁਣਨਾ ਹੈ ਜਿਤਨਾ ਗਹਿਰਾ ਸੁਣਨਾ ਹੋਵੇਗਾ ਉਤਨਾ ਧਿਆਨ ਗਹਿਰਾ ਚਲਾ ਜਾਵੇ ਜਾਏਗਾ ਸਫਲੇ ਸੇਵਾ ਬਸ਼ਰਤੇ ਕੋਈ ਚਿੱਤ ਲਾ ਕੇ ਕਰੇ ਮਨ ਜੋੜ ਕੇ ਕਰਿਆ ਜੀ ਮਨ ਮੰਦਿਆ ਭਗਵਾਨਾ ਹਮਾਂ ਚਾਉਂਦਾ ਪ੍ਰਥਮ ਹੰਕਾਰ ਚਲਾ ਜਾਂਦਾ ਹੈ ਫਿਰ ਮਨ ਜੋ ਕੁਝ ਚਾਹੁੰਦਾ ਹੈ ਉਹ ਪ੍ਰਾਪਤ ਹੁੰਦਾ ਹੈ ਮਨ ਦੀਆਂ ਸਾਰੀਆਂ ਮੰਗਾ ਪੂਰੀਆਂ ਹੁੰਦੀਆਂ ਹਾਂਜੀ ਵੰਦਨ ਤੁਹਾਨੂੰ ਕੋਵੇ ਸਕੇ ਰਹਾ ਸੁਦਾਇ ਫਿਰ ਪੜਨਾ ਵੰਦਨ ਕੋੜਾ ਨੂੰ ਕੋਵੇ ਉਹ ਸਾਰੇ ਕਰਮਾਂ ਦੇ ਬੰਧਨਾਂ ਨੂੰ ਤੋੜ ਦਿੰਦਾ ਹੈ ਸੰਸਕਾਰਾਂ ਦੇ ਬੰਧਨਾਂ ਨੂੰ ਤੋੜ ਕੇ ਮੁਕਤ ਹੋ ਜਾਂਦਾ ਹੈ ਸੁਤੰਤਰ ਹੋ ਜਾਂਦਾ ਹੈ ਆਜ਼ਾਦ ਹੋ ਜਾਂਦਾ ਹੈ ਇੱਕ ਹੁੰਦੀ ਹੈ ਰਾਜਨੈਤਿਕ ਸੁਤੰਤਰਤਾ ਰਾਜਨੈਤਿਕ ਸੁਤੰਤਰਤਾ ਤੇ ਹੁੰਦੇ ਆਇਓ ਮਨੋ ਕਰਮਾਂ ਦੇ ਬੰਧਨ ਦੇ ਚਾਉਂਦਾ ਹੈ ਜੇਲ੍ਹ ਦੇ ਚਾਉਂਦਾ ਹੈ ਪਤੰਤਰ ਹੁੰਦਾ ਹੈ ਇਹ ਕਹੋਂਦੀ ਇਹ ਸਮਾਜਿਕ ਸੁਤੰਤਰਤਾ ਆਰਥਿਕ ਸੁਤੰਤਰਤਾ ਬਹੁਤ ਸਾਰਾ ਧਨ ਮਿਲ ਗਿਆ ਹੈ ਆਰਥਿਕ ਸੁਤੰਤਰਤਾ ਤੇ ਮਿਲ ਗਈ ਹੈ ਜੋ ਕੁਝ ਚਾਹਦਾ ਹੈ ਖਰੀਦ ਸਕਦਾ ਹੈ ਤੇ ਕਿਨ ਫਿਰ ਵੀ ਸੰਸਕਾਰਾਂ ਦਾ ਬੰਧਨ ਹੈ ਕਰਮਾਂ ਦਾ ਬੰਧਨ ਹੈ ਵਿਚਾਰਾਂ ਦਾ ਬੰਧਨ ਹੈ ਜਿੰਨੇ ਚਿੱਤਕ ਉਨਾ ਸੰਸਕਾਰਾਂ ਦਾ ਬੰਧਨ ਟੁੱਟਦਾ ਨਹੀਂ ਇਹ ਬਾਕੀ ਸਾਰੀਆਂ ਆਜ਼ਾਦੀਆਂ ਝੂਠੀਆਂ ਨੇ ਜਿਹੜੇ ਆਜ਼ਾਦੀ ਦਿੰਦੇ ਨੇ ਖੁਦ ਵੀ ਗੁਲਾਮ ਹੁੰਦੇ ਨੇ ਜਿਹੜੇ ਕਹਿੰਦੇ ਨੇ ਸੰਦੇਸ਼ ਆਜ਼ਾਦ ਹੋ ਗਿਆ ਦੇਸ਼ ਸੁਤੰਤਰ ਹੋ ਗਿਆ ਹੋ ਗਿਆ ਹੋਵੇਗਾ ਤੂੰ ਤੇ ਗੁਲਾਮ ਹੈ ਆਪਣੇ ਸੰਸਕਾਰਾਂ ਦਾ ਆਪਣੇ ਵਿਚਾਰਾਂ ਦਾ ਆਪਣੇ ਹੰਕਾਰ ਦਾ ਆਜ਼ਾਦ ਦੇਸ਼ਾਂ ਦੇ ਵਿੱਚ ਗੁਲਾਮ ਮਨੁੱਖ ਰਹਿੰਦੇ ਨੇ ਇੰਜ ਕਹਿ ਰਹੇ ਚਲੋ ਇਹ ਤੋਂ ਸ਼ਬਦ ਵੀ ਮੈਂ ਕਹਿ ਰਿਹਾ ਹਰ ਆਜ਼ਾਦ ਮੁਲਕ ਦੇ ਵਿੱਚ ਗੁਲਾਮ ਮਨੁੱਖ ਰਹਿੰਦੇ ਨੇ ਔਰ ਆਜ਼ਾਦ ਮਨ ਉਸ ਦਿਨ ਆਉਂਦਾ ਜਦ ਕਰਮਾਂ ਦੇ ਸਾਰੇ ਬੰਧਨ ਟੁੱਟ ਜਾਂਦੇ ਨੇ ਸੰਸਕਾਰਾਂ ਦੇ ਸਾਰੇ ਬੰਧਨ ਟੁੱਟ ਜਾਂਦੇ ਨੇ ਦੁੱਖਾਂ ਦੇ ਸਾਰੇ ਬੰਧਨ ਟੁੱਟ ਜਾਂਦੇ ਨੇ ਮਹਾਰਾਜ ਕਹਿੰਦੇ ਹੰਕਾਰ ਚਲਾ ਜਾਂਦਾ ਹੈ ਔਰ ਮੋਕਸ਼ ਗਤੀ ਦੀ ਪ੍ਰਾਪਤੀ ਹੁੰਦੀ ਹੈ ਹਾਂਜੀ ਜਗਤਿ ਜਗਤੁ ਮਾਨ ਭਰਤੋਹ ਵਾਹਿਗੁਰੂ ਦੁਰਲਭ ਹੈ ਪਰੇਪੂਰਨ ਪਰਮਾਤਮਾ ਦਾ ਨਾਮ ਗੁਰਮੁਖ ਬਣ ਕੇ ਹੀ ਉਹ ਪ੍ਰਭੂ ਦਾ ਨਾਮ ਹਿਰਦੇਸ਼ ਆਣ ਕੇ ਵਸਦਾ ਹੈ ਹਾਂਜੀ ਸਤਗੁਰੂ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਇਸ ਤਰ੍ਹਾਂ ਦੀ ਜੋ ਗੁਰੂ ਦੀ ਸੇਵਾ ਕਰਦਾ ਹੈ ਮੈਂ ਉਸ ਤੋਂ ਸਦਕੇ ਜਾਂਦਾ ਕੁਰਬਾਨ ਜਾਂਦਾ ਬਲ ਹਰਨੇ ਜਾਂਦਾ ਹਾਂ ਜੀ ਮਨ ਕੋ ਮਾਨਿਆ ਦੀ ਤੋਹ ਸੁਦਾ ਕਾਇਆ ਮਨ ਮੁਖ ਦਾ ਮਨ ਅਜਿੱਤ ਹੈ ਆਪਣੇ ਵਿਚਾਰਾਂ ਨੂੰ ਆਪਣੀਆਂ ਕਾਮਨਾਵਾਂ ਨੂੰ ਆਪਣੀਆਂ ਵਾਸ਼ਨਾਵਾਂ ਨੂੰ ਜਿਤਨਾ ਇਹਦੇ ਲਈ ਔਖੇ ਉਨ੍ਹਾਂ ਦੇ ਅਧੀਨ ਹੋ ਕੇ ਚੱਲਦਾ ਹੈ ਮਨ ਦੇ غلام ਹੋ ਕੇ ਚੱਲਦਾ ਹੈ ਜਦ ਕੇ ਮਨ ਨੂੰ ਜਤਣ ਦੇ ਨਾਲ ਹੀ ਬਾਕੀ ਦਰਵਾਜ਼ੇ ਖੁੱਲਦੇ ਨੇ ਮਨ ਜੀ ਤੇ ਜਗ ਜੀ ਪਰ ਮਨ ਦੇ ਅਧੀਨ ਚੱਲਣ ਵਾਲਾ ਮਨੁਖ ਹੋਦਾ ਮਨ ਅਜਿੱਤ ਹੈ ਔਰ ਸਿਵਾਏ ਦੁੱਖ ਤੋਂ ਉਸ ਦੇ ਪੱਲੇ ਹੋਰ ਕੁਝ ਨਹੀਂ ਪੈਂਦਾ ਹਾਂ ਜੀ ਜਾਗਰੇ ਤਬਸਤਾ ਦੀ ਤੇ ਗੱਲ ਛੱਡੋ ਇਹਨੂੰ ਸੁਪਨੇ ਵਿੱਚ ਵੀ ਸੁੱਖ ਨਹੀਂ ਮਿਲਣਗੇ ਸੁਪਨੇ ਵੀ ਭਿਆਨਕ ਆਉਣਗੇ ਸੁਪਨੇ ਵੀ ਡਰਾਉਣੇ ਆਉਣਗੇ ਸੁਪਨੇ ਵੀ ਇਸ ਨੂੰ ਦੁੱਖ ਦੇਣ ਵਾਲੇ ਆਉਣਗੇ ਸੁਪਨੇ 'ਚ ਵੀ ਸੁੱਖ ਦੀ ਝਲਕ ਇਹ ਨਹੀਂ ਦੇਖ ਸਕੇਗਾ ਜੇ ਦਾ ਮਨ ਅਜਿਹਾ ਜੀ ਬਾਣਦਨ ਬਾਣ ਪੰਡਤ ਸੱਜੇ ਇਹ ਦੀ ਸਮਾਪਤ ਕਰਾ ਬੜੇ ਬੜੇ ਵਿਚਾਰਕ ਪੰਡਤ ਚਤੁਰਵੇਦੀ ਤ੍ਰਿਵੇਦੀ ਦੋਵੇਦੀ ਖਡ ਸ਼ਾਸਤਰੀ 108 ਉਪਨਿਸ਼ਦਾਂ ਦੇ ਗਿਆਤਾ 27 ਸਿਮਰਤੀਆਂ ਤੇ 18 ਪੁਰਾਣ ਦੇ ਗਿਆਤਾ ਪੜ ਪੜ ਕੇ ਥੱਕ ਗਏ ਧਿਆਨ ਬਾਹਰ ਜਪਣ ਨਾਲ ਧਿਆਨ ਅੰਦਰ ਜਾਂਦਾ ਹੈ ਪੜਨ ਨਾਲ ਧਿਆਨ ਬਾਹਰ ਜਾਂਦਾ ਹੈ ਫਿਰ ਪੜੀਏ ਜੈਤੇ ਬਰਸ ਬਰਸ ਪੜੀਏ ਜੈਤੇ ਮਾਸ ਪੜੀਏ ਜੈਤੀ ਅਰਜ ਪੜੀਏ ਜੈਤੇ ਸਾਸ ਨਾਨਕ ਲੇਖੇ ਇੱਕ ਘਰ ਔਰ ਹਉਮੈ ਜਗਣਾ ਜਾਗ ਵਿਦਵਾਨ ਹੋ ਜਾਏਗਾ ਦਾਰਸ਼ਨਿਕ ਹੋ ਜਾਏਗਾ ਵਿਚਾਰਕ ਹੋ ਜਾਏਗਾ ਵਾਸਨਾਵਿਚ ਗਰਸਿਆ ਹੋਇਆ ਦੁਖੀ ਰਹੇਗਾ ਬਿਆਖੁਲ ਰਹੇਗਾ ਸੋ ਸਹਿ ਵਿਥੇ ਕਹਿੰਦੇ ਨੇ ਥੱਕ ਗਏ ਨੇ ਬੜੇ ਬੜੇ ਪੰਡਤ ਵਿਚਾਰਕ ਦਾਰਸ਼ਨਿਕ ਇਹਨਾਂ ਸਾਰੇ ਕਰਮਾਂ ਦੇ باوجود ਵੀ ਉਹਨਾਂ ਕੋਲ ਆਪਣਾ ਮਨ ਜਿੱਤਿਆ ਨਹੀਂ ਗਿਆ ਜੀ ਇਹੋ ਬਾਣੀ ਵਸਦਾ ਹੈ ਓਏ ਇਸ ਤਰ੍ਹਾਂ ਦੇ ਕਰਮ ਕਰ ਕਰ ਕੇ ਥੱਕ ਗਏ ਪੜ ਪੜ ਕੇ ਥੱਕ ਗਏ ਮਨ ਕਾਬੂਚ ਨਹੀਂ ਆਉਂਦਾ ਵਸਦੇ ਚ ਨਹੀਂ ਆਉਂਦਾ ਹਾਂਜੀ ਤੀਰ ਧਾਰੀ ਕੀ ਕਰਤ ਕੇ ਅਠਾਰਾਂ ਤੀਰ ਨਾਲ ਅਠਾਰ ਸਥਾਨਾਂ ਦਾ ਇਸ਼ਨਾਨ ਤੇ ਕਰਦੇ ਰਹਿ ਨਾਲੇ ਧਾਰਮਿਕ ਲਿਬਾਸ ਪਹਿਨ ਲਿਆ ਧਾਰਮਿਕ ਦਿਖਾਈ ਦਈਏ ਸਾਧੂ ਦਿਖਾਈ ਦਈਏ ਸੰਤ ਦਿਖਾਈ ਦਈਏ ਗੁਸਤਾਖੀ ਨਾ ਮੈਨੂੰ ਕਹਿਣ ਦੇਣਾ ਬਹੁਤ ਸਾਰੇ ਸੰਤ ਸੰਤ ਦਿਖਾਈ ਦੇ ਰਹੇ ਨੇ ਸੰਤ ਨਹੀਂ ਨੇ ਬਹੁਤ ਸਾਰੇ ਧਾਰਮਿਕ ਧਾਰਮਿਕ ਦਿਖਾਈ ਦੇ ਰਹੇ ਨੇ ਧਾਰਮਿਕ ਨਹੀਂ ਨੇ ਤੇ ਚਲੋ ਇਹ ਵੀ ਕਹਿ ਲਈਏ ਬਹੁਤ ਸਾਰੇ ਗੁਰਸਿੱਖ ਗੁਰਸਿੱਖ ਦਿਖਾਈ ਦੇ ਰਹੇ ਨੇ ਗੁਰਸਿੱਖ ਨਹੀਂ ਨੇ ਨਹੀਂ ਨੇ ਸਿੱਖੀ ਸਿੱਖਿਆ ਗੁਰੂ ਵਿਚਾਰ ਜੋ ਗੁਰੂ ਦੇ ਵਿਚਾਰ ਮੁਤਾਬਕ ਜਿੰਦਾ ਉਹ ਸਿੱਖ ਹੈ ਕਿ ਜੋ ਆਪਣੇ ਵਿਚਾਰ ਮੁਤਾਬਕ ਜੀ ਰਿਹਾ ਉਹ ਸਿੱਖ ਹੈ ਧਾਰਮਿਕ ਦਿਖਾਈ ਦੇਣਾ ਇੱਕ ਸ਼ਿੰਗਾਰ ਤੋਂ ਜ਼ਿਆਦਾ ਕੁਝ ਵੀ ਨਹੀਂ ਧਾਰਮਿਕ ਹੋਣਾ ਇਹ ਤੇ ਤਪੱਸਿਆ ਤੇ ਖੜਾ ਹੈ ਮਿਹਨਤ ਤੇ ਖੜਾ ਹੈ ਜਿੰਨੇ ਇਨਾਮ ਦੇ ਆਇਆ ਗਏ ਮਸ਼ੱਕਤ ਘਾਲ 88 ਤੀਰਥਾਂ ਦਾ ਇਸ਼ਨਾਨ ਕੀਤਾ ਧਾਰਮਿਕ ਭੇਗ ਧਾਰਨ ਕੀਤਾ ਤੇ ਭੇਗ ਧਾਰਨ ਕਰ ਕਰਕੇ ਥੱਕ ਗਏ 88 ਤਿਲ ਸੰਦਾ ਇਸ਼ਨਾਨ ਕਰ ਕਰਕੇ ਥੱਕ ਗਏ ਲੇਕਿਨ ਉਸ ਪਰਮ ਪਦ ਦੀ ਪ੍ਰਾਪਤੀ ਨਾ ਹੋਈ ਮਨ ਨਹੀਂ ਜਿੱਤਿਆ ਗਿਆ ਜੀ ਧਿਆਨ ਇਤਨਾ ਵੀ ਗਹਿਰਾ ਨਹੀਂ ਗਿਆ ਜੇ ਮਨ ਦਾ ਪਤਾ ਚਲੇ ਵਿਚਾਰਾਂ ਨੂੰ ਪੜ ਸਕਣ ਆਪਣੀ ਸੋਚਣੀ ਨੂੰ ਪੜ ਸਕਣ ਆਪਣੇ ਸੰਸਕਾਰਾਂ ਨੂੰ ਪੜ ਸਕਣ ਧਿਆਨ ਤੇ ਇਤਨਾ ਵੀ ਗਹਿਰਾ ਨਹੀਂ ਗਿਆ ਭਾਵੇਂ ਧਾਰਮਿਕ ਲਿਬਾਸ ਹੈ ਤੇ ਭਾਵੇਂ ਧਰਮ ਗ੍ਰੰਥਾਂ ਦਾ ਪਾਠ ਪੜਨੇ ਹਾਂਜੀ ਕਿਤੇਰੇ ਵੱਡੇ ਭਾਗ ਜਾਗਨ ਵੱਡਾ ਹਿੱਸਾ ਕੋਈ ਪੁਰਬਲਾ ਕਰ ਹ ਉਹਦੇ ਨਾਲ ਫਿਰ ਇਸ ਮੰਨ ਦਾ ਪਤਾ ਚੱਲ ਜਾਂਦਾ ਹੈ ਇਹਦੀ ਹੋਣ ਦਾ ਜੋ ਹੈ ਪਤਾ ਚੱਲ ਜਾਂਦਾ ਹੈ ਸੰਸਕਾਰ ਪੜੇ ਜਾਂਦੇ ਨੇ ਤੇ ਅੰਦਰ ਫਿਰ ਭੈ ਪੈਦਾ ਹੋ ਜਾਂਦਾ ਹੈ ਪ੍ਰਮਾਤਮਾ ਨਾਲ ਕਾਨੂੰਨ ਦੇ ਵਹਿ ਨਾਲ ਹਿਰਦਾ ਸ਼ੁੱਧ ਨਹੀਂ ਆਉਂਦਾ ਸਮਾਜ ਦੇ ਵਹਿ ਨਾਲ ਹਿਰਦਾ ਸ਼ੁੱਧ ਨਹੀਂ ਆਉਂਦਾ ਪਰਮਾਤਮਾ ਦੇ ਵਹਿ ਨਾਲ ਹਿਰਦਾ ਸ਼ੁੱਧ ਆਉਂਦਾ ਨਿਰਮਲ ਭਉ ਪਾਇਆ ਹਰ ਗੁਣ ਗਾਇਆ ਹਰ ਵੇਖੇ ਰਾਮ ਹضورੇ ਕਾਨੂੰਨ ਦਾ ਵਹਿ ਸਮਾਜ ਦਾ ਵਹਿ ਹੱਥਾਂ ਨੂੰ ਚੋਰ ਨਹੀਂ ਬਣਨ ਦੇਗਾ ਹੱਥ ਰੋਕ ਲਏਗਾ ਮਨੁੱਖ ਤੇ ਹੱਦ ਕੜੀਆਂ ਨੇ ਤੇ ਸਮਾਜ ਚੋਰ ਕਿਧਰੇ ਚੋਰੀ ਕਰਦੇ ਆ ਪਕੜਿਆ ਜਾਏ ਫਿਰ ਉਹਦੀ ਕਿਹੜੀ ਦੁਰਦਸ਼ਾ ਹੁੰਦੀ ਹੈ ਸਾਰੇ ਆਨੋ ਪਤਾ ਹੈ ਸਮਾਜ ਹੈ ਕਾਨੂੰਨ ਹੈ ਇਹਦਾ ਡਰ ਹੱਥਾਂ ਨੂੰ ਰੋਕਦਾ ਹੈ ਪੈਰਾਂ ਨੂੰ ਰੋਕਦਾ ਹੈ ਪਰਮਾਤਮਾ ਦਾ ਭੈ ਮਨ ਨੂੰ ਹੀ ਰੋਕ ਦਿੰਦਾ ਹੈ ਮਨ ਬੁਰਾ ਸੋਚਦਾ ਹੀ ਨਹੀਂ ਮਨ ਆਪਣੇ ਤੇ ਬੁਰਾ ਮਿਟਾਣਾ ਹੱਥ ਤੇ ਬੁਰਾ ਤਾਂ ਕਰਨਗੇ ਜੇ ਪਹਿਲੇ ਮਨ ਬੁਰਾ ਸੋਚੇ ਪੈਰ ਤੇ ਗਲਤ ਪਾਸੇ ਤਾਂ ਜਾਣਗੇ ਜੇ ਪਹਿਲੇ ਮਨ ਗਲਤ ਸੋਚੇ ਹੱਥ ਤੇ ਸ਼ਰਾਬ ਦੀ ਬੋਤਲ ਤਾਂ پکڑਣਗੇ ਪਿਆਲਾ ਤਾਂ پکڑਣਗੇ ਤਾਂ ਪੀਣਗੇ ਪਹਿਲੇ ਮਨ ਇਸ ਦੀ ਵਿਚਾਰ ਕਰੇ ਮਨ ਚੋਂ ਇਹ ਵਿਚਾਰ ਹੀ ਨਿਕਲ ਗਏ ਪ੍ਰਭੂ ਦਾ ਹੈ ਮਨ ਚੋਂ ਬੁਰਾਈਆਂ ਨੂੰ ਕੱਢ ਦਿੰਦਾ ਕੋ ਤਨ ਤੋਂ ਆਪੇ ਨਿਕਲ ਨਹੀਂ ਆ ਕਾਨੂੰਨ ਤੇ ਸਮਾਜ ਦਾ ਹੈ ਹੱਥਾਂ ਤੋਂ ਬੁਰਾਈਆਂ ਕੱਢ ਵਾ ਮਨ ਤੋਂ ਨਹੀਂ ਕੱਢਦਾ ਇਸ ਵਾਸਤੇ بڑے بڑے شریف ਮਨੁੱਖ ਮਨ ਦੇ ਤਲ ਤੇ ਬੁਰੇ ਹੁੰਦੇ ਬੜੇ ਬੜੇ ਨੇਕ ਮਨੁੱਖ ਮਨ ਦੇ ਤਲ ਤੇ ਪਾਪੀ ਹੁੰਦੇ ਨੇ ਬੜੇ ਬੜੇ ਸਤ ਸੰਗੀ ਮਨੁੱਖ ਮਨ ਦੇ ਤਲ ਤੇ ਕੋਈ ਚੰਗੇ ਨਹੀਂ ਹੁੰਦੇ ਉਹਤੇ ਪ੍ਰਮਾਤਮਾ ਤੇ ਭੈ ਤੋਂ ਬਿਨਾ ਮਨ ਚੋਂ ਬੁਰਾਈ ਨਿਕਲੀ ਨਹੀਂ ਸਕਦੀ ਕਾਨੂੰਨ ਤੇ ਸਮਾਜ ਦਾ ਭੈ ਹੱਥਾਂ ਚੋਂ ਬੁਰਾਈ ਕੱਢ ਦਿੰਦਾ ਹੈ ਪ੍ਰਮਾਤਮਾ ਦਾ ਭੈ ਮਨ ਚੋਂ ਹੀ ਬੁਰਾਈ ਕੱਢ ਦਿੰਦਾ ਹੈ ਤੋ ਸਾਹਿਬ ਕਹਿੰਦੇ ਨੇ ਕਿਦੜੇ ਇਸ ਤਰ੍ਹਾਂ ਦੇ ਬਾਗ ਹੋਵਨ ਤੇ ਪ੍ਰਮਾਤਮਾ ਦਾ ਭੈ ਪੈਦਾ ਹੋ ਜਾਵੇ